ਦੋਸਤੋ, ਕੀ ਤੁਹਾਡੇ ਘਰ ਦੇ ਵਿੱਚ ਵੀ ਦਿਲ ਦੇ ਮਰੀਜ਼ ਨੇ, ਹਾਰਟ ਦੇ ਮਰੀਜ਼ ਨੇ, ਕਈ ਸਾਲਾਂ ਤੋਂ ਦਵਾਈ ਖਾਂਦੇ ਆ ਜਾਂ ਸਟੰਟ ਪਵਾ ਲਿਆ ਜਾਂ ਕੋਈ ਸਰਜਰੀ ਦਿਲ ਦੀ ਕਰਵਾ ਲਈ, ਪਰ ਫਿਰ ਵੀ ਠੀਕ ਮਹਿਸੂਸ ਨਹੀਂ ਕਰ ਰਹੇ? ਹਰ ਵੇਲੇ ਬੇਚੈਨੀ, ਘਬਰਾਹਟ, ਬੀਪੀ ਵੱਧਦਾ ਰਹਿੰਦਾ ਹੈ, ਧੜਕਣ ਵੱਧਦੀ ਕੰਨਾਂ ਨੂੰ ਬਾਹਰ ਸੁਣਨ ਲੱਗ ਜਾਂਦੀ ਹੈ ਤੇ ਛਾਤੀ 'ਚ ਭਾਰਾਪਨ ਰਹਿੰਦਾ ਹੈ, ਤੇ ਫਿਰ ਵੀ ਦਵਾਈਆਂ ਖਾਣ ਦੇ ਬਾਵਜੂਦ ਇਹ ਡਰ ਰਹਿੰਦਾ ਹੈ ਵੀ ਕਿਤੇ ਹਾਰਟ ਅਟੈਕ ਫੇਰ ਨਾ ਆ ਜਾਵੇ ਤੇ ਰਾਤ ਨੂੰ ਕਿਤੇ ਅਸੀਂ ਸੁੱਤੇ ਪਏ ਨਾ ਰਹਿ ਜਾਈਏ। ਇਹ ਬਹੁਤ ਡਰ ਸਤਾਉਂਦਾ ਹੈ ਤੇ 10-12 ਤਰ੍ਹਾਂ ਦੀਆਂ ਰੋਜ਼ ਗੋਲੀਆਂ ਖਾਂਦੇ ਨੇ ਤੇ ਹੱਲ ਆ ਜਿਹੜਾ ਫੇਰ ਨਹੀਂ ਹੁੰਦਾ, ਤੁਰਦੇ ਸਾਹ ਵੀ ਚੜਦਾ, ਤਾਂ ਉੱਥੇ 4-4 ਚਮਚ ਸਵੇਰੇ ਸ਼ਾਮ ਦਿਲ ਕਾ ਦੋਸਤ ਕਾੜ੍ਹੇ ਦੇ ਤੁਸੀਂ ਲੈਣੇ ਨੇ, ਸਵੇਰੇ ਸ਼ਾਮ ਕੋਸੇ ਪਾਣੀ ਦੇ ਵਿੱਚ ਘੋਲ ਕੇ, ਤੇ 10-12 ਤਰ੍ਹਾਂ ਦੀਆਂ ਦਵਾਈਆਂ ਤੋਂ ਬਹੁਤ ਜਲਦੀ ਛੁਟਕਾਰਾ ਵੀ ਹੋ ਸਕਦਾ ਹੈ ਤੇ ਤੁਹਾਡੇ ਦਿਲ ਨੂੰ ਜਿਹੜੀ ਤੰਦਰੁਸਤੀ, ਤਾਜ਼ਗੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵਧੀਆ ਮਹਿਸੂਸ ਕਰੋਗੇ ਤੇ ਪੱਕੇ ਤੌਰ ਤੇ ਆਪਣੀ ਬਿਮਾਰੀ ਨੂੰ ਠੀਕ ਵੀ ਕਰੋਗੇ, ਨਾ ਕਿ ਤੁਸੀਂ ਜਿਹੜੀਆਂ ਗੋਲੀਆਂ ਦਾ ਥੱਬਾ ਭਰ ਭਰ ਕੇ ਰੋਜ਼ ਖਾਂਦੇ ਹੋ ਤੇ ਰੋਗੀ ਤੁਹਾਡਾ ਸਰੀਰ ਆ ਜਿਹੜਾ ਉਹ ਫਿਰ ਵੀ ਬਣਿਆ ਹੋਇਆ, ਤੰਦਰੁਸਤੀ ਤੁਹਾਨੂੰ ਫਿਰ ਵੀ ਹਾਸਲ ਨਹੀਂ ਹੋ ਰਹੀ। ਤਾਂ ਉੱਥੇ ਦਿਲ ਦਾ ਦੋਸਤ ਕਾੜ੍ਹਾ ਜ਼ਰੂਰ ਇੱਕ ਵਾਰੀ ਇਸਤੇਮਾਲ ਕਰਕੇ ਦੇਖੋ ਤੇ ਆਪਣੇ ਦਿਲ ਨੂੰ ਤੰਦਰੁਸਤ ਬਣਾਓ। ਧੰਨਵਾਦ।